ਸਵਾਗਤ ਹੈ ਜੀ ਸਾਰਿਆਂ ਦਾ। ਅੱਜ ਆਪਾਂ ਨਾ ਥੋੜੀ ਜੀ ਗੱਲ ਕਰਾਂਗੇ ਉਹਨਾਂ ਤਰੀਕਿਆਂ ਬਾਰੇ ਜਿਨ੍ਹਾਂ ਨਾਲ ਘਰ ਬੈਠੇ ਹੀ, ਮਤਲਬ ਆਮ ਜੀ ਜ਼ਿੰਦਗੀ 'ਚ ਦਿਲ ਨੂੰ ਸਿਹਤਮੰਦ ਰੱਖਿਆ ਜਾ ਸਕਦਾ ਹੈ। ਸਾਡੇ ਕੋਲ ਇੱਕ ਸਰੋਤ ਤੋਂ ਕੁਝ ਜਾਣਕਾਰੀ ਆਈ ਹੈ, ਦਿਲ ਦੀ ਸਿਹਤ ਲਈ ਘਰੇਲੂ ਨੁਸਖੇ। ਨਾਂ ਤੋਂ ਹੀ ਪਤਾ ਲੱਗਦਾ ਹੈ ਇਸ 'ਚ ਬੜੇ ਸੌਖੇ ਜਿਹੇ ਨੁਕਤੇ ਨੇ ਜਿਹੜੇ ਆਪਾਂ ਰੋਜ਼ ਅਪਣਾ ਸਕਦੇ ਹਾਂ। ਮਕਸਦ ਬਸ ਇਹੀ ਸਮਝਣਾ ਹੈ ਕਿ ਕਿਵੇਂ ਛੋਟੀਆਂ-ਛੋਟੀਆਂ ਆਦਤਾਂ ਬਦਲ ਕੇ, ਖਾਸ ਕਰਕੇ ਘਰ ਦੇ ਅੰਦਰ ਹੀ, ਅਸੀਂ ਆਪਣੇ ਦਿਲ ਦਾ ਖਿਆਲ ਰੱਖ ਸਕਦੇ ਹਾਂ। ਤਾਂ ਚਲੋ ਫਿਰ ਦੇਖਦੇ ਹਾਂ। ਸਭ ਤੋਂ ਪਹਿਲਾਂ ਖਾਣ ਪੀਣ ਤੇ ਆਉਂਦੇ ਹਾਂ। ਸਰੋਤ ਕਹਿੰਦਾ ਬਈ ਘਿਓ, ਮੱਖਣ, ਤੇਲ ਇਹ ਚੀਜ਼ਾਂ ਘੱਟ ਵਰਤੋ ਤੇ ਤਲੀਆਂ ਚੀਜ਼ਾਂ ਤੋਂ ਤਾਂ ਬਿਲਕੁਲ ਪਰਹੇਜ਼ ਕਰੋ। ਇੱਥੋਂ ਤੱਕ ਕਿ ਜਿਹੜੀ ਆਪਾਂ ਰੋਜ਼ ਰੋਟੀ ਖਾਂਦੇ ਆ, ਉਹਦੇ ਤੇ ਘਿਓ ਜਾਂ ਪਰੌਂਠੇ ਤੇ ਮੱਖਣ, ਉਹ ਵੀ ਘਟਾਉਣ ਦੀ ਸਲਾਹ ਦਿੱਤੀ ਗਈ ਹੈ। ਇਹ ਸੁਣਨ 'ਚ ਤਾਂ ਨਿੱਕੀ ਜਿਹੀ ਗੱਲ ਲੱਗਦੀ ਹੈ, ਪਰ ਇਹਦਾ ਅਸਲ 'ਚ ਅਸਰ ਕਿੰਨਾ ਕੁ ਹੁੰਦਾ ਹੈ?
ਸਿੱਧਾ ਦਿਲ ਦੀਆਂ ਨਾੜੀਆਂ ਤੇ ਅਸਰ ਪਾਉਂਦੀ ਹੈ। ਉਹ ਉੱਥੇ ਜਮ੍ਹਾਂ ਹੋ ਸਕਦੀ ਹੈ, ਰੁਕਾਵਟ ਪੈਦਾ ਕਰ ਸਕਦੀ ਹੈ। ਇਸ ਦੇ ਉਲਟ ਘਰ ਦਾ ਬਣਿਆ ਸਾਦਾ ਖਾਣਾ, ਜਿਵੇਂ ਆਪਣੀ ਦਾਲ, ਸਬਜ਼ੀ, ਰੋਟੀ ਤੇ ਨਾਲ ਥੋੜਾ ਸਲਾਦ ਵਗੈਰਾ, ਇਹਨੂੰ ਬਹੁਤ ਸਿਹਤਮੰਦ ਦੱਸਿਆ ਗਿਆ ਹੈ।
ਅੱਛਾ।
ਹਾਂ, ਮਤਲਬ ਸਵਾਦ ਵੀ ਤੇ ਸਿਹਤ ਵੀ।
ਠੀਕ ਹੈ, ਠੀਕ ਹੈ। ਇਸ ਤੋਂ ਇਲਾਵਾ ਵੀ ਕੁਝ ਹੋਰ ਛੋਟੀਆਂ-ਮੋਟੀਆਂ ਗੱਲਾਂ ਦਾ ਜ਼ਿਕਰ ਹੈਗਾ ਸਰੋਤ 'ਚ, ਕੋਈ ਆਸਾਨ ਜਿਹੇ ਨੁਸਖੇ?
ਹਾਂਜੀ, ਬਿਲਕੁਲ। ਕਈ ਨਿੱਕੇ ਨਿੱਕੇ ਨੁਕਤੇ ਦੱਸੇ ਨੇ। ਇੱਕ ਤਾਂ ਜਿਵੇਂ ਸਵੇਰੇ ਉੱਠ ਕੇ ਗਰਮ ਪਾਣੀ 'ਚ ਨਿੰਬੂ ਨਿਚੋੜ ਕੇ ਪੀਣਾ।
ਅੱਛਾ, ਉਹ ਤਾਂ ਕਾਫੀ ਲੋਕ ਕਰਦੇ ਵੀ ਨੇ।
ਹਾਂਜੀ, ਫਿਰ ਦਿਨ 'ਚ ਨਾ ਕੋਈ 4-5 ਵਾਰੀ ਥੋੜਾ ਜਿਹਾ ਫਲ ਜਾਂ ਸਬਜ਼ੀ ਖਾ ਲੈਣਾ, ਜਿਵੇਂ ਅਨਾਰ ਹੋ ਗਿਆ, ਅੰਗੂਰ, ਸੇਬ, ਜਾਂ ਫਿਰ ਸਬਜ਼ੀਆਂ 'ਚ ਭਿੰਡੀ, ਪਾਲਕ, ਗਾਜਰ ਵਗੈਰਾ।
ਤੇ ਇੱਕ ਹੋਰ ਗੱਲ ਸੁਣੀ ਸੀ ਲਸਣ ਤੇ ਅਦਰਕ ਬਾਰੇ।
ਹਾਂ ਬਿਲਕੁਲ, ਲਸਣ ਤੇ ਅਦਰਕ ਦੀ ਵਰਤੋਂ, ਖਾਸ ਕਰਕੇ ਲਸਣ ਬਾਰੇ ਕਿਹਾ ਗਿਆ ਹੈ ਕਿ ਰੋਜ਼ ਦੀਆਂ ਜੇ ਸਿਰਫ ਇੱਕ ਦੋ ਕਲੀਆਂ ਵੀ ਖਾ ਲਈਏ ਨਾ।
ਸਿਰਫ ਇੱਕ ਦੋ?
ਹਾਂਜੀ, ਸਿਰਫ ਇੱਕ ਦੋ, ਉਹ ਵੀ ਕਹਿੰਦੇ ਦਿਲ ਦੀਆਂ ਧਮਨੀਆਂ ਨੂੰ ਸਾਫ਼ ਰੱਖਣ 'ਚ ਮਦਦ ਕਰ ਸਕਦੀਆਂ ਨੇ। ਸਰੋਤ ਇਹਦੀ ਬਹੁਤੀ ਮਤਲਬ ਡੂੰਘਾਈ 'ਚ ਨਹੀਂ ਜਾਂਦਾ ਕਿ ਕਿਵੇਂ, ਪਰ ਇਸ਼ਾਰਾ ਇਹੀ ਹੈ। ਸ਼ਾਇਦ ਇਸ 'ਚ ਕੋਈ ਅਜਿਹੀ ਚੀਜ਼ ਹੋਵੇ ਜਿਹੜੀ ਖੂਨ ਨੂੰ ਪਤਲਾ ਰੱਖੇ ਜਾਂ ਕੋਲੇਸਟ੍ਰੋਲ ਨੂੰ ਕੰਟਰੋਲ ਕਰੇ।
ਅੱਛਾ ਜੀ।
ਇਸੇ ਤਰ੍ਹਾਂ ਕੁਝ ਹੋਰ ਦੇਸੀ ਨੁਸਖੇ ਵੀ ਨੇ ਬੜੇ ਦਿਲਚਸਪ, ਜਿਵੇਂ ਰੋਜ਼ ਦਾ ਇੱਕ ਅੰਜੀਰ ਤੇ ਸਿਰਫ 4 ਦਾਣੇ ਮੂੰਗਫਲੀ ਦੇ ਖਾਣਾ। ਇਹ ਵੀ ਕਹਿੰਦੇ ਧਮਨੀਆਂ ਲਈ ਚੰਗਾ ਹੁੰਦਾ।
ਵਾਹ, ਇੱਕ ਅੰਜੀਰ ਤੇ ਚਾਰ ਮੂੰਗਫਲੀਆਂ, ਇਹ ਤਾਂ ਬੜਾ ਹੀ ਸੌਖਾ ਕੰਮ ਹੈ। ਹੋਰ ਕੁਝ ਇਸ ਤਰ੍ਹਾਂ ਦਾ?
ਹਾਂਜੀ, ਇੱਕ ਹੋਰ ਸੁਣੋ, ਇੱਕ ਗਲਾਸ ਗਾਜਰ ਦਾ ਰਸ ਤੇ ਨਾਲ ਥੋੜਾ ਅਮਰੂਦ ਖਾਣਾ। ਸਰੋਤ ਕਹਿੰਦਾ ਇਹਦੇ ਨਾਲ ਦਿਲ ਦੀ ਧੜਕਣ ਨੂੰ ਨਿਯਮਿਤ ਰੱਖਣ 'ਚ ਮਦਦ ਮਿਲ ਸਕਦੀ ਹੈ।
ਗਾਜਰ ਦਾ ਰਸ ਤੇ ਅਮਰੂਦ, ਅੱਛਾ।
ਤੇ ਇੱਕ ਹੋਰ, ਤੁਲਸੀ ਦੇ ਪੱਤੇ ਤੇ ਅਦਰਕ ਦੀ ਚਾਹ। ਇਹ ਤਾਂ ਸੁਣਿਆ ਹੀ ਹੋਣਾ। ਕਹਿੰਦੇ ਇਹ ਦਿਲ ਲਈ ਵੀ ਤੇ ਪੇਟ ਲਈ, ਯਾਨੀ ਪਾਚਨ ਲਈ ਵੀ, ਦੋਵਾਂ ਲਈ ਫਾਇਦੇਮੰਦ ਹੈ। ਦੇਖੋ ਕਿੰਨੀਆਂ ਆਮ ਜਿਹੀਆਂ ਚੀਜ਼ਾਂ ਨੇ।
ਹਾਂ ਬਿਲਕੁਲ, ਇਹ ਸਾਰੀਆਂ ਚੀਜ਼ਾਂ ਤਾਂ ਆਮ ਤੌਰ ਤੇ ਘਰਾਂ 'ਚ ਹੁੰਦੀਆਂ ਹੀ ਨੇ। ਅੱਛਾ, ਇਹ ਤਾਂ ਹੋ ਗਈ ਖਾਣ ਪੀਣ ਦੀ ਗੱਲ, ਪਰ ਜਿਵੇਂ ਕਹਿੰਦੇ ਨੇ ਸਿਰਫ ਖਾਣ ਨਾਲ ਤਾਂ ਨਹੀਂ ਸਰਦਾ, ਆਪਣੀ ਜੀਵਨ ਸ਼ੈਲੀ, ਮਤਲਬ ਰਹਿਣ ਸਹਿਣ ਦਾ ਤਰੀਕਾ, ਉਹਦੇ ਬਾਰੇ ਕੀ ਕਿਹਾ ਗਿਆ ਹੈ?
ਬਿਲਕੁਲ ਸਹੀ ਪੁੱਛਿਆ। ਖੁਰਾਕ ਜਿੰਨੀ ਜ਼ਰੂਰੀ ਹੈ, ਉਨਾ ਹੀ ਜ਼ਰੂਰੀ ਹੈ ਆਪਣਾ ਰਹਿਣ ਸਹਿਣ ਦਾ ਢੰਗ।
ਸਰੋਤ ਇਸ ਤੇ ਵੀ ਪੂਰਾ ਜ਼ੋਰ ਦਿੰਦਾ ਹੈ। ਪਹਿਲੀ ਗੱਲ ਤਾਂ ਇਹ ਕਹਿੰਦਾ ਹੈ ਕਿ ਰੋਜ਼ਾਨਾ, ਮਤਲਬ ਹਰ ਰੋਜ਼ ਘੱਟੋ ਘੱਟ 30 ਮਿੰਟ ਕੋਈ ਨਾ ਕੋਈ ਕਸਰਤ ਜ਼ਰੂਰ ਕਰੋ।
30 ਮਿੰਟ? ਕੀ ਕਰ ਸਕਦੇ ਹਾਂ 30 ਮਿੰਟ 'ਚ?
ਕੁਛ ਵੀ, ਤੇਜ਼ ਤੁਰਨਾ, ਜਿਵੇਂ ਸੈਰ ਕਰ ਲਈ, ਯੋਗਾ ਕਰ ਲਿਆ, ਤੇ ਸਭ ਤੋਂ ਦਿਲਚਸਪ ਗੱਲ, ਘਰ ਦੀ ਸਾਫ਼ ਸਫਾਈ। ਉਹਨੂੰ ਵੀ ਇੱਕ ਚੰਗੀ ਸਰੀਰਕ ਕਸਰਤ ਮੰਨਿਆ ਗਿਆ ਹੈ।
ਸੱਚੀ? ਘਰ ਦੀ ਸਫਾਈ? ਇਹ ਤਾਂ ਕਮਾਲ ਦੀ ਗੱਲ ਹੈ। ਚਲੋ, ਇਹ ਤਾਂ ਆਸਾਨ ਹੋ ਗਿਆ ਕਈਆਂ ਲਈ।
ਹਾਂਜੀ, ਤੇ ਦੂਜਾ ਵੱਡਾ ਨੁਕਤਾ ਹੈਗਾ ਹੈ ਤਣਾਅ, ਯਾਨੀ ਕਿ ਸਟ੍ਰੈਸ। ਅੱਜਕੱਲ੍ਹ ਦੀ ਜ਼ਿੰਦਗੀ 'ਚ ਇਹ ਬਹੁਤ ਵੱਡਾ ਮਸਲਾ ਹੈ।
ਹਾਂ, ਇਹ ਤਾਂ ਹੈਗਾ।
ਤਾਂ ਸਰੋਤ ਕਹਿੰਦਾ ਹੈ ਕਿ ਇਸ ਤੋਂ ਬਚੋ, ਮਨ ਨੂੰ ਸ਼ਾਂਤ ਰੱਖਣ ਲਈ ਪ੍ਰਾਣਾਯਾਮ ਕਰੋ, ਯਾਨੀ ਸਾਹ ਦੀ ਕਸਰਤ, ਜਾਂ ਧਿਆਨ ਲਗਾਓ, ਸਾਧਨਾ ਕਰੋ, ਜਾਂ ਫਿਰ ਬਸ ਕੋਈ ਸ਼ਾਂਤ ਜਿਹਾ ਸੰਗੀਤ ਸੁਣ ਲਓ, ਕੋਈ ਸ਼ਬਦ ਸੁਣ ਲਓ। ਇਹ ਸਾਫ਼-ਸਾਫ਼ ਲਿਖਿਆ ਹੈ ਕਿ ਗੁੱਸਾ, ਟੈਨਸ਼ਨ, ਉਦਾਸੀ, ਇਹ ਚੀਜ਼ਾਂ ਦਿਲ ਲਈ ਸਿੱਧੀਆਂ ਖਤਰਨਾਕ ਨੇ।
ਤੇ ਨੀਂਦ ਬਾਰੇ ਕੀ? ਅਕਸਰ ਲੋਕ ਨਾ ਕੰਮਕਾਰ 'ਚ ਨੀਂਦ ਵੱਲ ਧਿਆਨ ਨਹੀਂ ਦਿੰਦੇ।
ਬਹੁਤ ਜ਼ਰੂਰੀ ਪੁਆਇੰਟ ਹੈ ਵੀ। ਨੀਂਦ ਪੂਰੀ ਲੈਣੀ ਬਹੁਤ ਜ਼ਰੂਰੀ ਹੈ। ਸਰੋਤ ਕਹਿੰਦਾ ਹੈ ਰੋਜ਼ਾਨਾ 7 ਤੋਂ 8 ਘੰਟੇ ਦੀ ਨੀਂਦ ਤਾਂ ਚਾਹੀਦੀ ਹੀ ਚਾਹੀਦੀ ਹੈ।
7-8 ਘੰਟੇ?
ਹਾਂਜੀ, ਕਿਉਂਕਿ ਜਦੋਂ ਨੀਂਦ ਪੂਰੀ ਨਹੀਂ ਹੁੰਦੀ ਨਾ, ਤਾਂ ਸਰੀਰ ਤੇ, ਖਾਸ ਕਰਕੇ ਦਿਲ ਤੇ ਇੱਕ ਵਾਧੂ ਦਬਾਅ ਪੈਂਦਾ ਹੈ। ਤੇ ਇਸ ਦੇ ਨਾਲ ਹੀ ਦੋ ਹੋਰ ਬਹੁਤ ਅਹਿਮ ਗੱਲਾਂ। ਇੱਕ ਤਾਂ ਆਪਣਾ ਬਲੱਡ ਪ੍ਰੈਸ਼ਰ, ਯਾਨੀ ਬੀਪੀ, ਤੇ ਦੂਜਾ ਸ਼ੂਗਰ। ਇਹਨਾਂ ਦੋਵਾਂ ਨੂੰ ਕੰਟਰੋਲ 'ਚ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਇਹ ਅੰਦਰ ਹੀ ਅੰਦਰ ਦਿਲ ਨੂੰ ਕਮਜ਼ੋਰ ਕਰ ਸਕਦੀਆਂ ਨੇ। ਇਸ ਲਈ ਰੈਗੂਲਰ ਚੈੱਕਅਪ ਤੇ ਕੰਟਰੋਲ। ਜੇ ਆਪਾਂ ਇਹ ਸਾਰੀਆਂ ਗੱਲਾਂ ਜੋੜ ਕੇ ਦੇਖੀਏ, ਖਾਣਾ ਪੀਣਾ, ਕਸਰਤ, ਆਰਾਮ, ਮਨ ਦੀ ਸ਼ਾਂਤੀ, ਬੀਪੀ ਸ਼ੂਗਰ ਦਾ ਕੰਟਰੋਲ, ਇਹ ਸਭ ਮਿਲ ਕੇ ਹੀ ਦਿਲ ਦੀ ਚੰਗੀ ਸਿਹਤ ਬਣਾਉਂਦੇ ਨੇ।
ਠੀਕ ਹੈ। ਤੇ ਕੁਝ ਐਸੀਆਂ ਆਦਤਾਂ ਵੀ ਹੋਣਗੀਆਂ ਜਿਨ੍ਹਾਂ ਤੋਂ ਬਚਣ ਲਈ ਖਾਸ ਤੌਰ ਤੇ ਕਿਹਾ ਗਿਆ ਹੋਵੇ, ਜਿਹੜੀਆਂ ਬਿਲਕੁਲ ਨਹੀਂ ਕਰਨੀਆਂ ਚਾਹੀਦੀਆਂ?
ਹਾਂ, ਬਿਲਕੁਲ। ਸਰੋਤ ਬਹੁਤ ਹੀ ਸਪਸ਼ਟ ਸ਼ਬਦਾਂ 'ਚ ਤਿੰਨ ਚੀਜ਼ਾਂ ਨੂੰ ਤਾਂ ਦਿਲ ਦੇ ਵੱਡੇ ਦੁਸ਼ਮਣ ਕਹਿੰਦਾ ਹੈ।
ਅੱਛਾ, ਕਿਹੜੀਆਂ ਤਿੰਨ?
ਪਹਿਲਾ, ਧੂਮਰਪਾਨ, ਯਾਨੀ ਸਿਗਰਟ ਵਗੈਰਾ ਪੀਣਾ। ਦੂਸਰਾ, ਸ਼ਰਾਬ, ਤੇ ਤੀਸਰਾ ਜੰਕ ਫੂਡ, ਯਾਨੀ ਬਾਜ਼ਾਰ ਦਾ ਤਲਿਆ ਭੁੰਨਿਆ ਪੈਕਟਾਂ ਵਾਲਾ ਖਾਣਾ। ਕਹਿੰਦੇ ਇਹਨਾਂ ਤੋਂ ਤਾਂ ਜਿੰਨਾ ਹੋ ਸਕੇ ਦੂਰ ਰਹੋ।
ਤਾਂ ਫਿਰ ਜੇ ਆਪਾਂ ਸਾਰੀ ਗੱਲਬਾਤ ਨੂੰ ਸਮੇਟੀਏ ਤਾਂ ਇਸ ਜਾਣਕਾਰੀ ਦਾ ਮੁੱਖ ਸੁਨੇਹਾ ਕੀ ਨਿਕਲਦਾ ਹੈ? ਸਾਰ ਕੀ ਹੈ?
ਦੇਖੋ, ਸਾਰ ਇਹੀ ਹੈ ਕਿ ਦਿਲ ਨੂੰ ਤੰਦਰੁਸਤ ਰੱਖਣਾ ਕੋਈ ਬਹੁਤ ਔਖਾ ਕੰਮ ਨਹੀਂ ਹੈ, ਨਾ ਹੀ ਇਹਦੇ ਲਈ ਹਮੇਸ਼ਾ ਬਹੁਤ ਮਹਿੰਗੇ ਇਲਾਜਾਂ ਦੀ ਲੋੜ ਹੈ। ਜ਼ਿਆਦਾਤਰ ਕੰਮ ਤਾਂ ਆਪਾਂ ਘਰ ਬੈਠੇ ਕਰ ਸਕਦੇ ਹਾਂ। ਬਸ ਰੋਜ਼ ਦੀ ਜ਼ਿੰਦਗੀ 'ਚ ਨਾ ਛੋਟੇ-ਛੋਟੇ ਬਦਲਾਅ ਲਿਆਉਣ ਦੀ ਲੋੜ ਹੈ। ਜਿਵੇਂ ਖਾਣ ਪੀਣ 'ਚ ਸੁਧਾਰ ਕਰ ਲਿਆ, ਘੱਟ ਘਿਓ ਤੇਲ, ਵੱਧ ਫਲ ਸਬਜ਼ੀਆਂ, ਲਸਣ, ਅੰਜੀਰ ਵਰਗੀਆਂ ਚੀਜ਼ਾਂ ਸ਼ਾਮਿਲ ਕਰ ਲੀਆਂ, ਰੋਜ਼ ਥੋੜ੍ਹੀ।